ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਇਲਾਕਾ ਨਿਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹੁਣ ਤੁਹਾਡੇ ਇਲਾਕੇ ਵਿੱਚ Satguru Tour And Travels the opening ਹੋ ਚੁੱਕੀ ਹੈ। ਇਹ ਓਪਨਿੰਗ ਨਵਰਾਤਰਿਆਂ ਦੇ ਸ਼ੁਭ ਦਿਨਾਂ ਵਿਖੇ ਹੋਈ ਹੈ। ਇਸ ਦੀ ਓਪਨਿੰਗ ਗੁਰਦਾਸਪੁਰ ਸ਼ਹਿਰ ਦੇ ਪੁਰਾਣਾ ਸ਼ਾਲਾ ਵਿਖੇ ਹੋਈ ਹੈ। ਇਸ ਸੈਂਟਰ ਵਿਖੇ ਦੇਸ਼ ਵਿਦੇਸ਼ ਦੇ ਹਰ ਕੋਨੇ ਵਿੱਚ ਬੜੇ ਹੀ ਵਾਜਿਬ ਪੈਸਿਆਂ ਤੇ ਭੇਜਿਆ ਜਾਂਦਾ ਹੈ, ਚਾਹੇ ਕਿਸੇ ਨੇ ਅਰਬ ਕੰਟਰੀ ਵਿੱਚ ਜਾਣਾ ਹੋਵੇ ਜਾਂ ਯੂਰਪ ਕੰਟਰੀ ਵਿੱਚ। ਸਭ ਤੋਂ ਵੱਡੀ ਇਸ ਸੈਂਟਰ ਦੀ ਇਹ ਖਾਸੀਅਤ ਹੈ ਕਿ ਇਹ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਨ। ਇਸ ਤੋਂ ਇਲਾਵਾ ਇਹਨਾਂ ਨੇ ਜ਼ਰੂਰਤਮੰਦ ਲੋਕਾਂ ਦੇ ਲਈ ਇੱਕ ਹੋਰ ਆਫਰ ਦਿੱਤੀ ਹੈ ਕਿ ਅਗਰ ਕਿਸੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਦੋਂ ਬਾਹਰ ਵਿਦੇਸ਼ ਵਿੱਚ ਪੁੱਜ ਕੇ ਕੰਮ ਕਰਨ ਲੱਗ ਪੈਂਦਾ ਹੈ ਤਾਂ ਉਹ ਆਪਣੀ ਤਨਖਾਹ ਵਿੱਚੋਂ ਕਿਸ਼ਤਾਂ ਵਿੱਚ ਵੀ ਪੈਸੇ ਦੇ ਸਕਦਾ ਹੈ। ਇਹ ਆਫਰ ਇਹਨਾਂ ਤੋਂ ਇਲਾਵਾ ਹੋਰ ਕਿਸੇ ਕੋਲ ਵੀ ਨਹੀਂ ਹੈ। ਅਗਰ ਜੇ ਤੁਸੀਂ ਵੀ ਆਪਣਾ ਭਵਿੱਖ ਸੁਨਹਿਰੀ ਬਣਾਉਣਾ ਚਾਹੁੰਦੇ ਹੋ ਤਾਂ ਅੱਜ ਹੀ Satguru Tour And Travels ਨਾਲ ਸੰਪਰਕ ਕਰਕੇ ਇਸ ਦਾ ਲਾਭ ਉਠਾਉਣ।
ਜੀ ਸਰ।
बोलिए सतगुरु महाराज की जय। भगवान की असीम कृपा से, सतगुरु महाराज जी के आशीर्वाद से आज नवरात्रों के शुभ उपलक्ष्य में आपके गांव पुराना शाला में श्री सतगुरु टूर एंड ट्रैवल का शुभ उद्घाटन किया गया। नवरात्रों के उपलक्ष्य में आप सभी देशवासियों को नर- नवरात्रों की हार्दिक शुभकामनाएं। ये जो सतगुरु टूर एंड ट्रैवल है, ये सदा सदा के लिए दिन दुगनी रात चौगुनी तरक्की करे। भगवान की कृपा इन पर बनी रहे। जहाँ पर आप किसी भी कंट्री में जाने के लिए अप्लाई कर सकते हैं और सबसे बड़ी बात इनकी ये है, पैसे पहुंचने के बाद एक बार जहाँ पर अवश्य पहुँचें, सेवा का मौका दें। आप सभी का जीवन सदा सदा के लिए सुखमय हो, मंगलमय हो, आनंदमय हो।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਸੰਤੋਖ ਸਿੰਘ ਵਿੱਕੀ, ਜ਼ਿਲ੍ਹਾ ਪਠਾਨਕੋਟ ਤੋਂ। ਅੱਜ ਜਿਹੜਾ ਕਿ ਅਸੀਂ ਪਹੁੰਚੇ ਹਾਂ ਸਹਿਲਾ ਰੋਡ ਸਤਿਗੁਰੂ ਦਫ਼ਤਰ, ਟਰੈਵਲ ਦਫ਼ਤਰ ਪਹੁੰਚੇ ਹਾਂ, ਜਿਹੜਾ ਕਿ ਅੱਜ ਇੱਥੇ ਇਹਨਾਂ ਨੇ ਸਾਨੂੰ ਵਿਜ਼ਿਟ ਕੀਤਾ। ਅਸੀਂ ਇੱਥੇ ਕਿ ਜਿਹੜਾ ਵੀ ਕੋਈ ਬਾਹਰਲੀ ਕੰਟਰੀ ਜਾਂ ਕਿਤੇ ਵੀ ਕੋਈ ਜਾਣਾ ਚਾਹੁੰਦਾ ਹੈ ਤੇ ਮੇਰਾ ਭਰਾ ਆ ਕੇ ਵਿਜ਼ਿਟ ਕਰ ਲਓ, ਠੀਕ ਹੈ। ਪੈਸਾ ਕੋਈ ਨਹੀਂ ਲਿਆ ਜਾਏਗਾ। ਪਹਿਲੇ ਬੰਦਾ ਉੱਥੇ ਪਹੁੰਚੇਗਾ, ਕੰਮ ਤੇ ਲੱਗੇਗਾ, ਉਹਦੇ ਬਾਅਦ ਵਿੱਚ ਕੋਈ ਵੀ ਪੈਸਾ ਹੈ, ਬਾਅਦ ਵਿੱਚ ਲਿਆ ਜਾਏਗਾ, ਬੰਦਾ ਕੰਮ ਲੱਗਣ ਤੋਂ ਬਾਅਦ।
ਕਿਹੜੇ ਕਿਹੜੇ ਦੇਸ਼ਾਂ ਵਿੱਚ ਭੇਜੇ ਜਾ ਰਹੇ?
ਭਾਈ, ਪੁਰਤਗਾਲ, ਆਲ ਇੰਡੀਆ, ਮਤਲਬ ਜਿੱਥੇ ਵੀ ਬਾਹਰਲੀ ਕੰਟਰੀ, ਦੁਬਈ, ਪੁਰਤਗਾਲ, ਹਰ ਇੱਕ, ਮਤਲਬ ਜਿੰਨੇ ਵੀ ਆਪਣੀਆਂ ਕੰਟਰੀਆਂ ਹੈਗੀਆਂ ਬਾਹਰ ਦੀਆਂ, ਕਿਤੇ ਵੀ ਜਾ ਸਕਦੇ।
ਸਰ, ਬਹੁਤ ਸਾਰੇ ਜਿਹੜੇ ਸੈਂਟਰ ਹੈਗੇ ਆ, ਉਹ ਪਹਿਲਾਂ ਪੈਸੇ ਲੈ ਕੇ ਤੇ ਫਿਰ ਦੁਬਾਰਾ ਭੇਜਦੇ ਆ।
ਨਹੀਂ,
ਤੇ ਇਹਨਾਂ ਬਾਰੇ ਕੀ ਹੈਗਾ ਵਿਚਾਰ?
ਇਹਨਾਂ ਭਾਜੀ, ਪੈਸੇ ਆਪਾਂ ਬਾਅਦ ਵਿੱਚ ਲੈਣਗੇ, ਉਹਦੇ ਬਾਅਦ ਬੰਦਾ ਉੱਥੇ ਕੰਮ ਤੇ ਲੱਗ ਜਾਏਗਾ, ਉਹਦੇ ਬਾਅਦ ਵਿੱਚ ਪੈਸੇ ਬੰਦਾ ਮਤਲਬ ਵੀ ਆਪਣੇ ਆਪ ਨੂੰ ਸੈਟੀਸਫਾਈ ਸਮਝੇਗਾ ਕਿ ਹਾਂ ਭਾਈ, ਹੁਣ ਮੈਂ ਕੰਮ ਤੇ ਲੱਗ ਗਿਆ, ਉਹਦੇ ਬਾਅਦ ਵਿੱਚ ਪੈਸੇ ਦੇ ਸਕਦਾ।
ਅਹ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਵੀ ਹੈ ਕਿ ਸੁਬਹ ਮਤਲਬ ਨਵਰਾਤਰੇ ਵੀ ਆਏ ਆ ਔਰ ਅੱਜ ਜਿਹੜਾ ਛੇਵਾਂ ਨਵਰਾਤਰਾ ਵੀ ਹੈਗਾ ਤੇ ਅੱਜ ਦੇ ਦਿਨ ਇੱਥੇ ਜਿਹੜਾ ਕਿ ਦਫ਼ਤਰ ਓਪਨ ਹੋਇਆ, ਸਾਡੇ ਪ੍ਰਧਾਨ ਨੇ ਓਪਨ ਕੀਤਾ। ਮੈਂ ਚਾਹੁੰਦਾ ਕਿ ਤੁਸੀਂ ਆਓ ਤੇ ਵਿਜ਼ਿਟ ਕਰੋ ਤੇ ਮਿਲੋ ਤੇ ਬਾਹਰਲੀ ਕੰਟਰੀ ਵਿੱਚ ਜਾ ਕੇ ਆਪਣਾ ਵੀਜ਼ੇ ਲਵਾਓ ਤੇ ਕੰਮ ਕਰੋ ਸਾਰੇ ਦੇਸ਼ ਵਾਸੀ, ਠੀਕ ਹੈ।